ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੱਖਣੀ ਮਹੱਲਾ ਪੰਜਵਾਂ ਸਿਰਲੇਖ ਹੇਠ ਛੇ ਪੌੜੀਆਂ ਦੀ ਵਿਚਾਰ ਸੰਪੂਰਨ ਹੋਣ ਤੋਂ ਬਾਅਦ ਸਤਵੀਂ ਪੌੜੀ ਦੇ ਨਾਲ ਦਰਜ ਤਿੰਨ ਸ਼ਲੋਕਾਂ ਦੇ ਵਿੱਚੋਂ ਦੋ ਸ਼ਲੋਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਮੈਂ ਸੰਖੇਪ ਦੇ ਵਿੱਚ ਦੁਹਰਾ ਦਵਾਂ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਦੱਖਣੇ ਮਹੱਲਾ ਪੰਜਵਾਂ। ਅਗਾਹਾਂ ਕੂ ਤਰਾਂਗ ਪਿੱਛਾ ਫੇਰ ਨਾ ਮੁਹਡੜਾ। ਇਹਦਾ ਭਾਵ ਹੈ ਜ਼ਿੰਦਗੀ ਵਿੱਚ ਅੱਗੇ ਦੀ ਤਾਂਘ ਕਰ, ਪਿੱਛੇ ਭੌਂ ਕੇ ਵੇਖਣ ਦਾ ਕੋਈ ਲਾਭ ਨਹੀਂ, ਕਿਉਂਕਿ ਭਾਈ ਨੰਦ ਲਾਲ ਜੀ ਦਾ ਫਰਮਾਨ ਹੈ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਆਗੈ ਸੁਧਰ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਕਿਉਂਕਿ ਚਾਹੇ ਬੀਤੇ ਸਮੇਂ ਦੇ ਵਿੱਚ ਬੜੇ ਚੰਗੇ ਕਰਮ ਕੀਤੇ ਹੋਣ ਤੇ ਚਾਹੇ ਕਿਤੇ ਵਿਕਾਰਾਂ ਦੇ ਅਧੀਨ ਆ ਕੇ, ਔਗਣਾਂ ਦੇ ਅਧੀਨ ਆ ਕੇ ਬੜੇ ਪਾਪ, ਬੜੇ ਮਾੜੇ ਕਰਮ ਹੋਏ ਹੋਣ, ਬੀਤ ਚੁੱਕੇ ਸਮੇਂ ਤੇ ਬੈਠ ਕੇ ਆਪਾਂ ਰੋ ਲਈਏ, ਉਹਦੇ ਤੇ ਗਿਲਾ ਕਰ ਲਈਏ। ਸਿਆਣੇ ਆਖਦੇ ਨੇ ਸੱਪ ਦੇ ਲੰਘ ਜਾਣ ਤੋਂ ਬਾਅਦ ਲਕੀਰਾਂ ਨੂੰ ਮਿਟਾਉਣ ਦਾ ਕੋਈ ਫਾਇਦਾ ਨਹੀਂ। ਇਸੇ ਤਰ੍ਹਾਂ ਜੋ ਸਮਾਂ ਬੀਤ ਚੁੱਕਾ ਉਹਦੇ ਤੇ ਬੈਰਾਗ ਕਰਨਾ, ਗਿਲਾ ਕਰਨਾ, ਸੋਚੀ ਜਾਣਾ, ਇਹਦਾ ਕੋਈ ਲਾਭ ਨਹੀਂ। ਪਾਤਸ਼ਾਹ ਆਖਦੇ ਨੇ ਤੂੰ ਤਾਂਘ ਅੱਗੇ ਦੀ ਰੱਖ ਵੀ ਜ਼ਿੰਦਗੀ ਵਿੱਚ ਅੱਗੇ ਕੀ ਕਰਨਾ। ਠੀਕ ਹੈ, ਬੜਾ ਸਮਾਂ ਬਿਤਾ ਦਿੱਤਾ ਹੋਵੇਗਾ ਦਰ ਦਰ ਦੀਆਂ ਠੋਕਰਾਂ ਖਾਂਦਿਆਂ ਨੇ, ਪਰ ਭੱਟ ਸਾਹਿਬਾਨਾਂ ਨੇ ਤਰੀਕਾ ਵੀ ਦੱਸਿਆ। ਉਹਨਾਂ ਨੇ ਪਾਤਸ਼ਾਹ ਦੇ ਹਜ਼ੂਰ ਵਿੱਚ ਆ ਕੇ ਇਹ ਬਚਨ ਕਹੇ ਸਨ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋਂ ਇਹ ਪੰਡਤ ਮਿੱਠੇ, ਬਰਸ ਏਕ ਹਉ ਫਿਰਿਓ ਕਿਨੈ ਨਾ ਪਰਚੋ ਲਾਇਓ, ਕਹਤਿਓ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਹਜ਼ੂਰ ਆਖਦੇ ਨੇ ਅਗਾਹਾਂ ਕੂ ਤਰਾਂਗ, ਅਗਾਹਾਂ ਦਾ ਭਾਵ ਹੈ ਅੱਗੇ, ਤਰਾਂਗ ਦਾ ਭਾਵ ਹੈ ਅੱਗੇ ਦੀ ਤਾਂਘ ਰੱਖ, ਪਿੱਛਾ ਫੇਰ ਨਾ ਮੁਹਡੜਾ। ਤੇ ਦੂਜੇ ਸ਼ਲੋਕ ਵਿੱਚ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸੱਜਣ ਮੈਂਡਾ ਚਾਈਆ ਹੱਬ ਕਹੀ ਦਾ ਮਿੱਤ, ਹੱਬੇ ਜਾਣਨ ਆਪਣਾ ਕਹੀ ਨਾ ਠਾਹੇ ਚਿੱਤ। ਉਹ ਮਾਲਕ ਪਰਮਾਤਮਾ ਸਾਰਿਆਂ ਦਾ ਮਿੱਤਰ ਹੈ।
ਸਾਰੇ ਉਹਨੂੰ ਆਪਣਾ ਮੰਨਦੇ ਨੇ, ਆਪਣਾ ਸਮਝਦੇ ਨੇ, ਪਰ ਉਹ ਦੁਨਿਆਵੀ ਲੋਕਾਂ ਦੀ ਤਰ੍ਹਾਂ ਕਿਸੇ ਦਾ ਦਿਲ ਤੋੜਦਾ ਨਹੀਂ, ਕਿਸੇ ਦਾ ਦਿਲ ਦੁਖਾਉਂਦਾ ਨਹੀਂ। ਜੇ ਲੋਕ ਉਹਨੂੰ ਆਪਣਾ ਸਮਝਣ ਤੇ ਉਹ ਆਪ ਲੋਕਾਂ ਨੂੰ ਆਪਣਾ ਸਮਝ ਲੈਂਦਾ। ਤੇ ਅੱਜ ਦੇ ਤੀਸਰੇ ਸ਼ਲੋਕ ਦੇ ਬਚਨ ਨੇ ਸਤਿਗੁਰੂ ਕਿਰਪਾ ਕਰ ਰਹੇ ਨੇ, ਗੁੱਝੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥੀਆ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਵੀ ਕੋਈ ਚੀਜ਼ ਗਵਾਚੀ ਕਿਤੇ ਹੋਵੇ, ਪਰ ਉਸ ਥਾਂ ਤੇ ਹਨੇਰਾ ਹੋਣ ਕਰਕੇ ਆਪਾਂ ਚਾਨਣ ਵਿੱਚ ਜਾ ਕੇ ਲੱਭੀਏ ਤੇ ਕਦੇ ਵੀ ਗਵਾਚੀ ਚੀਜ਼ ਲੱਭਦੀ ਨਹੀਂ। ਘਰ ਦੇ ਅੰਦਰ, ਕਮਰੇ ਦੇ ਅੰਦਰ ਕੋਈ ਚੀਜ਼ ਡਿੱਗ ਗਈ, ਗਵਾਚ ਗਈ ਤੇ ਆਪਾਂ ਵਿਹੜੇ ਵਿੱਚ ਜਾ ਕੇ ਲੱਭਣ ਦਾ ਯਤਨ ਕਰੀਏ, ਕੋਈ ਪੁੱਛੇ ਵੀ ਗਵਾਚਾ ਕਿਤੇ ਹੈ, ਲੱਭਦਾ ਕਿਤੇ ਹੈ, ਐਦਾਂ ਕਿਉਂ? ਤੇ ਜਵਾਬ ਦਈਏ ਵੀ ਕਮਰੇ ਦੇ ਵਿੱਚ ਹਨੇਰਾ ਬੜਾ, ਵਿਹੜੇ ਵਿੱਚ ਚਾਨਣ ਹੈ, ਮੈਂ ਚਾਨਣ ਵਿੱਚੋਂ ਲੱਭਦਾ। ਸਤਿਗੁਰੂ ਦੀ ਬਾਣੀ ਨੇ ਫਰਮਾਨ ਕੀਤਾ, ਭਾਈ ਜਿਹੜੇ ਪਰਮਾਤਮਾ ਨੂੰ ਤੂੰ ਦਰ ਦਰ ਤੇ ਜਾ ਕੇ ਲੱਭਦਾ ਫਿਰਦਾ, ਕਿਉਂਕਿ ਕਿਸੇ ਨੇ ਦੱਖਣ ਦੇਸ਼ ਵਿੱਚ ਉਹਦੇ ਹੋਣ ਦਾ ਦਾਅਵਾ ਕੀਤਾ, ਕੋਈ ਪੱਛਮ ਵਾਲੇ ਪਾਸੇ ਹੋਣ ਕਰਕੇ ਗੁਣ ਗਾਉਂਦਾ। ਇੱਕ ਧਿਰ ਕਵੇਗੀ ਮੇਰੇ ਧਾਰਮਿਕ ਅਸਥਾਨ ਦੇ ਵਿੱਚ ਹੀ ਅੱਲਾ ਵਸਦਾ, ਦੂਜਾ ਕਹਿੰਦਾ ਨਹੀਂ, ਮੇਰੇ ਧਾਰਮਿਕ ਅਸਥਾਨ ਵਿੱਚ ਰਾਮ ਦਾ ਨਿਵਾਸ ਹੈ। ਇਹੀ ਕਾਰਨ ਵੀ ਇੱਕ ਧਰਮ ਦੇ ਲੋਕਾਂ ਨੇ ਦੂਜੇ ਧਰਮ ਦੇ ਧਾਰਮਿਕ ਅਸਥਾਨਾਂ ਨੂੰ ਢਾਹ ਦਿੱਤਾ ਵੀ ਇਹਦੇ ਵਿੱਚ ਕੋਈ ਰੱਬ ਨਹੀਂ, ਰੱਬ ਤੇ ਮੇਰੇ ਵਾਲੇ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਬਚਨ ਨੇ, ਕਾਹੇ ਰੇ ਬਨ ਖੋਜਨ ਜਾਈ। ਬਨ ਦਾ ਭਾਵ ਹੈ ਜੰਗਲ। ਕਿਹੜੇ ਕੰਮ ਵਾਸਤੇ ਤੂੰ ਜੰਗਲਾਂ ਨੂੰ ਖੋਜਣ ਵਾਸਤੇ ਜਾਣਾ? ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਪਰਮਾਤਮਾ ਸਰਬ ਨਿਵਾਸੀ ਹੈ, ਉਹ ਪਰਮਾਤਮਾ ਸਦਾ ਅਲੇਪਾ ਹੈ ਤੇ ਉਹ ਪਰਮਾਤਮਾ ਤੇਰੇ ਸੰਗ ਹੀ ਵਸਦਾ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਉਹਨੂੰ ਜੇ ਪ੍ਰਗਟ ਕਰਨਾ ਤੇ ਆਪਣੇ ਅੰਦਰ ਝਾਤ ਮਾਰ ਕੇ ਕਰ। ਦੋ ਉਦਾਹਰਨਾਂ ਦਿੱਤੀਆਂ। ਸ਼ੀਸ਼ੇ ਦੇ ਵਿੱਚ ਮਨੁੱਖ ਦਾ ਪਰਛਾਵਾਂ ਹੈ ਤੇ ਆਪਾਂ ਕਹੀਏ ਵੀ ਨਹੀਂ, ਪਰਛਾਵਾਂ ਤੇ ਦਿਸਦਾ ਨਹੀਂ, ਤੇ ਕੋਈ ਸਿਆਣਾ ਕਵੇਗਾ ਭਾਈ ਜੇ ਪਰਛਾਵਾਂ ਦੇਖਣਾ ਨਾ, ਸ਼ੀਸ਼ੇ ਦੇ ਸਨਮੁਖ ਹੋਣਾ ਪੈਣਾ। ਆਪਾਂ ਸ਼ੀਸ਼ੇ ਦੇ ਸਾਹਮਣੇ ਜਾਵਾਂਗੇ, ਤੁਹਾਡਾ ਅਕਸ, ਤੁਹਾਡਾ ਪਰਛਾਵਾਂ, ਤੁਹਾਡਾ ਸ਼ੈਡੋ ਉਹਦੇ ਵਿੱਚ ਨਜ਼ਰ ਆਉਂਦਾ।
ਇਸੇ ਤਰ੍ਹਾਂ ਫੁੱਲ ਦੇ ਕੋਲ ਜਾਈਏ ਤੇ ਸੁਗੰਧੀ ਦਿੰਦਾ, ਜੇ ਫੁੱਲ ਦੇ ਦੂਰ ਹੋਈਏ ਤੇ ਦੂਰੋਂ ਖਲੋ ਕੇ ਆਪਾਂ ਦਾਅਵੇ ਕਰੀਏ ਵੀ ਸ਼ੀਸ਼ੇ ਵਿੱਚ ਪਰਛਾਵਾਂ ਨਹੀਂ, ਦੂਰੋਂ ਖਲੋ ਕੇ ਇਹ ਗੱਲ ਕਰੀਏ ਵੀ ਫੁੱਲ ਵਿੱਚ ਖੁਸ਼ਬੂ ਨਹੀਂ, ਸਤਿਗੁਰੂ ਕਹਿਣਗੇ ਜਿੰਨੇ ਮਰਜ਼ੀ ਦਾਅਵੇ ਕਰ, ਤੇਰੇ ਦਾਅਵੇ ਕਰਨ ਦੇ ਨਾਲ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਬਚਨ ਕੀਤੇ ਨੇ ਪੁਹਪ ਮਦ ਜਿਉ ਬਾਸ ਬਸਤ ਹੈ। ਪੁਹਪ ਕਿਹਾ ਜਾਂਦਾ ਹੈ ਫੁੱਲ ਨੂੰ, ਬਾਸ ਕਿਹਾ ਜਾਂਦਾ ਹੈ ਵਾਸ਼ਨਾ, ਸੁਗੰਧੀ, ਫਰੈਗਰੈਂਸ ਨੂੰ। ਮੁਕਰ ਮਾਹੇ ਜੈਸੇ ਛਾਈ, ਮੁਕਰ ਦਾ ਭਾਵ ਹੈ ਸ਼ੀਸ਼ਾ, ਛਾਈ ਦਾ ਭਾਵ ਹੈ ਅਕਸ਼ ਤੇ ਪਰਛਾਵਾਂ। ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਨੋ ਏ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਜਿਹਨੂੰ ਭਗਤ ਕਬੀਰ ਸਾਹਿਬ ਨੇ ਕਿਹਾ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੀ। ਆ ਜਿਹੜੇ ਰੱਬ ਨੂੰ ਪ੍ਰਾਪਤੀ ਵਾਸਤੇ ਤੂੰ ਦਰ ਦਰ ਤੇ ਭਟਕਦਾ, ਇਮਾਰਤਾਂ ਵਿੱਚੋਂ ਲੱਭਦਾ, ਜੰਗਲਾਂ ਪਹਾੜਾਂ ਮੈਦਾਨਾਂ ਵਿੱਚੋਂ ਲੱਭਦਾ, ਇਹ ਤੇਰੇ ਅੰਦਰ ਬੈਠਾ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ, ਇਹ ਦੁਨੀਆ ਇੱਕ ਤਮਾਸ਼ੇ ਦੀ ਤਰ੍ਹਾਂ, ਇੱਕ ਮੇਲੇ ਦੀ ਤਰ੍ਹਾਂ, ਇਹਦੇ ਵਿੱਚ ਹੱਥ ਦੀ ਪਕੜ ਵਿੱਚ ਆਉਣ ਵਾਲਾ ਕੁਝ ਵੀ ਨਹੀਂ ਹੈ। ਇਸ ਕਰਕੇ ਸਤਿਗੁਰੂ ਨੇ ਥਾਂ ਥਾਂ ਤੇ ਇਹ ਜ਼ਿਕਰ ਕੀਤਾ ਹੈ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਢੂੰਡੈ ਸੋ ਭਰਮ ਭੁਲਾਹੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਤੇ ਇੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਗੁਜੜਾ ਲਦਮ ਲਾਲ ਮੱਥੈ ਹੀ ਪ੍ਰਗਟ ਥੀਆ। ਗੁਜੜਾ ਦਾ ਭਾਵ ਹੈ ਗੁੱਝਿਆ ਹੋਇਆ, ਲੁਕਿਆ ਹੋਇਆ, ਜਿਹੜਾ ਸਾਹਮਣੇ ਪ੍ਰਤੱਖ ਦਿਸਦਾ ਨਹੀਂ। ਲਦਮ ਦਾ ਭਾਵ ਹੈ ਮੈਂ ਲੱਭ ਲਿਆ। ਲਾਲ ਦਾ ਭਾਵ ਵੈਸੇ ਕੀਮਤੀ ਰਤਨ ਹੁੰਦਾ, ਪਰ ਇੱਥੇ ਲਾਲ ਦਾ ਭਾਵ ਵਿਦਵਾਨਾਂ ਨੇ ਪ੍ਰੀਤਮ ਵੀ ਕੀਤਾ, ਪਰਮਾਤਮਾ ਪਿਆਰਾ ਵੀ ਕੀਤਾ। ਕਿਰਪਾ ਕਰ ਰਹੇ ਨੇ ਜਿਹੜੇ ਗਵਾਚੇ ਹੋਏ ਪ੍ਰੀਤਮ ਨੂੰ ਮੈਂ ਲੱਭਣ ਵਾਸਤੇ ਦਰ ਦਰ ਤੇ ਜਾਂਦਾ ਸਾਂ, ਜਿਹਦੀ ਤਾਂਘ ਮਨ ਦੇ ਵਿੱਚ ਸੀ, ਜਿਹਦੀ ਪ੍ਰਾਪਤੀ ਕਰਨ ਦੀ, ਉਹ ਤੇ ਮੇਰੇ ਮੱਥੇ ਵਿੱਚ ਹੀ ਪ੍ਰਗਟ ਹੋ ਗਿਆ, ਮੇਰੇ ਲੇਖਾਂ ਵਿੱਚ ਹੀ ਪ੍ਰਗਟ ਹੋਇਆ।
ਗੁੱਜੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥਿਆ। ਕਹਿਣ ਲੱਗੇ ਮੈਂ ਥਾਂ ਥਾਂ ਤੇ ਭਟਕਦਾ ਸਾਂ, ਪਰ ਗੁਰੂ ਨੇ ਕਿਰਪਾ ਕਰਕੇ ਮੇਰੇ ਅੰਦਰ ਉਹਦੀ ਜੋਤ ਨੂੰ ਪ੍ਰਗਟ ਕਰ ਦਿੱਤਾ। ਇਹ ਯਾਦ ਰੱਖਣਾ, ਜਗ੍ਹਾ ਉਹੀ ਹੈ। ਜੇ ਆਪਾਂ ਕਹੀਏ ਵੀ ਕਿਸੇ ਥਾਂ ਟਿਕਾਣੇ ਤੇ ਜਾ ਕੇ ਮੈਂ ਆਨੰਦ ਲੱਭਣਾ, ਕਹਿਣਗੇ ਆਨੰਦ ਕਿਸੇ ਟਿਕਾਣੇ ਤੇ ਜਾ ਕੇ ਨਹੀਂ, ਆਨੰਦ ਤੇਰੇ ਅੰਦਰ ਪ੍ਰਗਟ ਹੋਣਾ ਚਾਹੀਦਾ। ਜੇ ਅੰਦਰ ਆਨੰਦ ਹੈ, ਫਿਰ ਕੰਗਾਲੀ ਦੇ ਵਿੱਚ, ਗਰੀਬੀ ਦੇ ਵਿੱਚ, ਬੜੀ ਮਾੜੀ ਹਾਲਾਤ ਦੇ ਵਿੱਚ ਵੀ ਆਨੰਦ ਹੈ। ਤੇ ਜੇ ਅੰਦਰ ਆਨੰਦ ਨਹੀਂ, ਦੁਨਿਆਵੀ ਤੌਰ ਤੇ ਜਿੰਨਾ ਮਰਜ਼ੀ ਧਨਵਾਨ ਹੋ, ਜਿੰਨਾ ਕੁਝ ਮਰਜ਼ੀ ਇਕੱਤਰ ਕਰ, ਪਰ ਤੇਰੇ ਅੰਦਰ ਆਨੰਦ ਨਹੀਂ, ਤੂੰ ਕਦੇ ਸਹਿਜ ਦਾ ਧਾਰਨੀ ਬਣ ਨਹੀਂ ਸਕੇਗਾ। ਹਜ਼ੂਰ ਬਖਸ਼ਿਸ਼ ਕਰ ਰਹੇ ਨੇ ਗੁੱਜੜਾ ਲੱਧਮ ਲਾਲ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਗੁਰ ਮਿਲ ਲੱਧਾ ਜੀ RAM ਪਿਆਰੋ RAM। ਉਹ ਗੁਰੂ ਦੀ ਮਦਦ ਦੇ ਨਾਲ ਪਰਮਾਤਮਾ ਅੰਦਰ ਪ੍ਰਗਟ ਹੋ ਗਿਆ, ਅੰਦਰ ਮੈਂ ਪ੍ਰਗਟ ਕਰਕੇ ਉਹਦਾ ਪ੍ਰਕਾਸ਼ ਮਹਿਸੂਸ ਕੀਤਾ। ਤੇ ਲਾਲ ਦਾ ਭਾਵ ਹੁੰਦਾ ਬੜਾ ਕੀਮਤੀ ਹੈ, ਬੜਾ ਅਮੋਲਕ ਹੈ, ਜਿਹਦੀ ਕੋਈ ਕੀਮਤ ਨਹੀਂ। ਤੇਰੀ ਤੇਰੇ ਦਾਨੈ ਕੀਮਤ ਨਾ ਪਵੈ ਤਿਸ ਦਾਤੇ ਕਵਣ ਸ਼ੁਮਾਰ। ਵੀ ਉਹਦੇ ਬਰਾਬਰ, ਉਹਦੇ ਵਰਗਾ, ਉਹਦਾ ਅੰਤ ਪਾਉਣ ਵਾਲਾ ਕੋਈ ਵੀ ਨਹੀਂ। ਗੁੱਜੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥੀਆ, ਕਿਉਂਕਿ ਆਮ ਤੌਰ ਤੇ ਇਹ ਕਿਹਾ ਜਾਂਦਾ ਮੇਰੇ ਲੇਖਾਂ ਵਿੱਚ ਨਹੀਂ। ਤੇ ਜਦੋਂ ਵੀ ਲੇਖ ਸ਼ਬਦ ਆਵੇਗਾ, ਉਹ ਲੇਖ ਫਿਰ ਮੱਥੇ ਦੇ ਨਾਲ ਜੁੜਦੇ ਨੇ, ਸਿਰ ਕੇ ਲੇਖ ਨਾ ਪੜ੍ਹੇ ਇਆਣਾ। ਇਹ ਕਿਹਾ ਜਾਂਦਾ ਜੀ ਮੇਰੇ ਲੇਖਾਂ ਵਿੱਚ ਫਲਾਣੀ ਦਾਤ ਨਹੀਂ, ਮੇਰੇ ਲੇਖਾਂ ਵਿੱਚ ਆਹ ਚੀਜ਼ ਨਹੀਂ। ਸਤਿਗੁਰੂ ਕਿਰਪਾ ਕਰਦੇ ਨੇ, ਜਿਹੜੇ ਰੱਬ ਨੂੰ ਲੱਭਣ ਵਾਸਤੇ ਤੂੰ ਮੱਥੇ ਦੀਆਂ ਲਕੀਰਾਂ ਨੂੰ ਰਗੜਦਾ ਫਿਰਦਾ, ਜਦੋਂ ਗੁਰੂ ਕਿਰਪਾ ਕਰੇ ਉਹ ਰੱਬ ਤੇਰੇ ਅੰਦਰੋਂ ਪ੍ਰਗਟ ਹੁੰਦਾ, ਫਿਰ ਪਤਾ ਲੱਗ ਜਾਂਦਾ ਵੀ ਮੈਂ ਜਿਹਨੂੰ ਬਾਹਰ ਲੱਭਦਾ ਸੀ ਉਹ ਮੇਰੇ ਅੰਦਰ ਤੇ ਬੈਠਾ, ਪਰ ਮੈਨੂੰ ਪ੍ਰਗਟ ਕਰਨ ਦਾ ਢੰਗ ਨਹੀਂ ਸੀ। ਜਿਵੇਂ ਦੁੱਧ ਦੇ ਵਿੱਚ ਘਿਓ ਤੇ ਹੈ, ਜਿਵੇਂ ਲੱਕੜ ਦੇ ਵਿੱਚ ਅੱਗ ਤੇ ਹੈ, ਪਰ ਲੱਕੜ ਵਿੱਚੋਂ ਅੱਗ ਪੈਦਾ ਕਰਨ ਲਈ, ਦੁੱਧ ਵਿੱਚੋਂ ਘਿਓ ਪੈਦਾ ਕਰਨ ਲਈ ਇੱਕ ਵਿਧੀ ਵੀ ਹੈ, ਇੱਕ ਤਰੀਕਾ ਵੀ ਹੈ, ਇੱਕ ਮਿਹਨਤ ਵੀ ਹੈ, ਇੱਕ ਸਮਾਂ ਵੀ ਲੱਗਦਾ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਕੀਆ, ਸਰਬ ਜੋਤ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਤੇ ਜਦੋਂ ਇਹ ਜੋਤ ਪ੍ਰਗਟ ਹੋ ਜਾਵੇ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਇਹ ਸਮਝਾਇਆ ਸੀ, ਸਿੱਖਿਆ ਦੇ ਕੇ ਜਦੋਂ ਸਵਾਲ ਕੀਤਾ ਵੀ ਪਰਮਾਤਮਾ ਇੱਕ ਹੈ, ਤੁਸੀਂ ਆਖਦੇ ਹੋ ਸਾਰਿਆਂ ਦੇ ਵਿੱਚ ਉਹਦੀ ਹੀ ਜੋਤ ਹੈ, ਤੇ ਸਤਿਗੁਰੂ ਜੀ ਨੇ ਘੜੇ ਪਾਣੀ ਦੇ ਭਰਵਾਏ, ਚੰਦਰਮਾ ਆਕਾਸ਼ ਦੇ ਵਿੱਚ ਸੀ, ਤੇ ਪੁੱਛਿਆ ਵੀ ਕਿੰਨੇ ਚੰਦਰਮੇ ਨੇ? ਉਹ ਕਹਿਣਗੇ ਜੀ ਜਿੰਨੇ ਘੜੇ ਨੇ, ਘੜਿਆਂ ਦੇ ਪਾਣੀ ਵਿੱਚ ਸਾਨੂੰ ਚੰਦਰਮਾ ਦਿਸਦਾ। ਤੇ ਪਾਤਸ਼ਾਹ ਨੇ ਕਿਹਾ ਅਸਲ ਦੇ ਵਿੱਚ ਚੰਦਰਮਾ ਇੱਕ ਹੈ, ਉਹਦਾ ਅਕਸ਼ ਸਾਰਿਆਂ ਦੇ ਵਿੱਚ ਨਜ਼ਰ ਆਉਂਦਾ ਹੈ। ਇਸੇ ਤਰ੍ਹਾਂ ਰੱਬ ਪਰਮਾਤਮਾ ਇੱਕ ਹੈ ਤੇ ਉਹਦੀ ਜੋਤ ਸਾਡੇ ਸਾਰਿਆਂ ਦੇ ਵਿੱਚ ਪ੍ਰਗਟ ਹੁੰਦੀ ਹੈ। ਸਤਿਗੁਰੂ ਆਖ ਰਹੇ ਨੇ ਉਹੀ ਜੋਤ ਮੈਂ ਅੰਦਰੋਂ ਪ੍ਰਗਟ ਕਰ ਲਈ ਹੈ। ਗੁੱਝੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥਿਆ, ਸੋਈ ਸੁਹਾਵਾ ਥਾਨ ਜਿੱਥੈ ਪ੍ਰਿਏ ਨਾਨਕ ਜੀ ਤੂੰ ਬੁੱਠਿਆ। ਇਹਦਾ ਭਾਵ ਹੈ ਜਿੱਥੇ ਤੂੰ ਪ੍ਰਗਟ ਹੋਇਆ, ਜਿੱਥੇ ਤੇਰਾ ਪ੍ਰਕਾਸ਼ ਹੋਇਆ, ਅਸਲ ਵਿੱਚ ਉਹੀ ਥਾਂ ਸੁਹਾਵਾ ਬਣ ਜਾਂਦਾ। ਮੈਂ ਅਕਸਰ ਇਹ ਉਦਾਹਰਨ ਦਿੰਦਾ ਵੀ ਜਗ੍ਹਾ ਉਹ ਚੰਗੀ ਨਹੀਂ ਜਿਹੜੀ ਸਾਡੀਆਂ ਅੱਖਾਂ ਨੂੰ ਚੰਗੀ ਲੱਗਦੀ ਹੈ, ਜਗ੍ਹਾ ਉਹ ਚੰਗੀ ਹੈ ਜਿੱਥੇ ਗੁਰੂ ਦਾ ਵਾਸ ਹੋ ਜਾਂਦਾ। ਕਈ ਵਾਰ ਸਾਡੇ ਸਮਝਣ ਦੇ ਵਿੱਚ ਸਾਡੇ ਵਿੱਚ ਬਿਰਤਾਂਤ ਸਿਰਜ ਕੇ ਪਾ ਦਿੱਤੇ ਜਾਂਦੇ ਨੇ ਵੀ ਆਹ ਥਾਂ ਦੀ ਮਹਾਨਤਾ ਇਸ ਕਰਕੇ ਹੈ, ਇਹ ਥਾਂ ਸੋਹਣਾ ਬੜਾ। ਆਪਾਂ ਕਵਾਂਗੇ ਵੀ ਗੁਰੂ ਦੇ ਉੱਤੇ ਸਜਿਆ ਹੋਇਆ ਰੁਮਾਲਾ ਬੜਾ ਚੰਗਾ ਹੈ, ਚੰਦੋਆ ਬੜਾ ਚੰਗਾ ਹੈ। ਅਸਲ ਵਿੱਚ ਚੰਦੋਆ ਤੇ ਰੁਮਾਲਾ ਚੰਗਾ ਹੀ ਤਾਂ ਲੱਗਦਾ ਕਿਉਂਕਿ ਉਹ ਗੁਰੂ ਦਾ ਸ਼ਿੰਗਾਰ ਬਣਿਆ, ਨਹੀਂ ਤੇ ਕੱਪੜੇ ਦੁਨੀਆ ਤੇ ਬਹੁਤ ਨੇ, ਕੱਪੜਿਆਂ ਤੇ ਕਢਾਈ ਬੜੀ ਹੈ, ਕੱਪੜਿਆਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਲੋਕ ਸਜਾਉਂਦੇ ਨੇ, ਉਹਦੇ ਤੇ ਕਢਾਈ ਕਰਦੇ ਨੇ। ਇਸੇ ਤਰ੍ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਆਵੇ ਤੇ ਬਹੁਤਿਆਂ ਦਾ ਧਿਆਨ ਹੁੰਦਾ ਵੀ ਇੱਥੇ ਸੋਨਾ ਲੱਗਾ, ਸੋਨੇ ਦੇ ਨਾਲ ਇਹ ਇਮਾਰਤ ਚੰਗੀ ਬੜੀ ਹੈ। ਸਿੱਖੋ, ਇਹ ਯਾਦ ਰੱਖਣਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਗੋਲਡਨ ਟੈਂਪਲ ਕਹਿਣਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਿਧਾਂਤ ਤੇ ਸਭ ਤੋਂ ਵੱਡੀ ਚੋਟ ਕਰਨਾ। ਉਹ ਦਰਬਾਰ ਸਾਹਿਬ ਹੈ, ਉਹ ਹਰਮੰਦਰ ਸਾਹਿਬ ਹੈ, ਕਿਉਂਕਿ ਉਹਦੀ ਮਹਾਨਤਾ ਇਸ ਕਰਕੇ ਨਹੀਂ ਵੀ ਸੋਨਾ ਲੱਗਾ, ਸੋਨੇ ਦੀ ਮਹਾਨਤਾ ਇਸ ਕਰਕੇ ਹੈ ਉਹ ਗੁਰੂ ਦੇ ਦਰਬਾਰ ਦੇ ਉੱਤੇ ਸੁਸ਼ੋਭਿਤ ਹੋਇਆ। ਉਹ ਸੋਨੇ ਦੀ ਸੇਵਾ ਕੀਤੀ ਹੈ ਇੱਕ ਗੁਰੂ ਕੇ ਸਿੱਖ ਨੇ, ਮਹਾਰਾਜਾ ਰਣਜੀਤ ਸਿੰਘ ਨੇ। ਪਰ ਉਹ ਮਹਾਰਾਜਾ ਰਣਜੀਤ ਸਿੰਘ ਇਹਨਾਂ ਕੋ ਆਪਣੇ ਗੁਰੂ ਦੇ ਨਾਲ ਪ੍ਰੇਮ ਵੀ ਕਰਦਾ, ਆਪਾ ਨਿਸ਼ਾਵਰ ਵੀ ਕਰਦਾ। ਵੀ ਇਤਿਹਾਸ ਆਖਦਾ ਆਪਣੇ ਪੋਤਰੇ ਕੰਵਰ ਨੌ ਨਿਹਾਲ ਦੇ ਵਿਆਹ ਸਮੇਂ ਬੜਾ ਕੀਮਤੀ ਸਿਹਰਾ ਤਿਆਰ ਕਰਵਾਇਆ ਸੀ। ਜੇ ਸਮੇਂ ਉਹ ਸਿਹਰਾ ਜੌਹਰੀ ਲੈ ਕੇ ਕੋਲ ਆਇਆ ਤੇ ਉਹਨੇ ਬੜੀਆਂ ਸਿਫਤਾਂ ਕੀਤੀਆਂ, ਕਹਿਣ ਲੱਗਾ ਜੀ ਇਹ ਕੀਮਤੀ ਸਿਹਰਾ, ਇਹਦੇ ਨਾਲ ਦਾ ਸਿਹਰਾ ਦੁਨੀਆ ਵਿੱਚ ਨਹੀਂ, ਇਹਦੇ ਨਾਲ ਦੀ ਘਾੜਤ ਕਿਤੇ ਨਹੀਂ, ਇਹਦੀ ਕੀਮਤ ਬੜੀ ਹੈ, ਇਹਦੇ ਵਰਗਾ ਕੋਈ ਦੂਜਾ ਨਹੀਂ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਵੇਲੇ ਬਚਨ ਕਹੇ ਸਨ ਵੀ ਜੇ ਇਹ ਐਸੀ ਚੀਜ਼ ਹੈ ਜਿਹਦੇ ਵਰਗੀ ਦੁਨੀਆ ਵਿੱਚ ਕੋਈ ਦੂਜੀ ਨਹੀਂ, ਜਿਹੜੀ ਅਤ ਅਮੋਲਕ ਅਤ ਕੀਮਤੀ ਹੈ, ਫਿਰ ਇਹਦੀ ਥਾਂ ਮੇਰੇ ਪੋਤਰੇ ਦੇ ਸਿਰ ਤੇ ਨਹੀਂ, ਇਹ ਸਿਹਰਾ ਸ਼ਿੰਗਾਰ ਬਣੇਗਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ। ਤੇ ਅੱਜ ਵੀ ਜਦੋਂ ਕੋਈ ਗੁਰਪੁਰਬ ਆਵੇ, ਜਦੋਂ ਜਲੌ ਸਜਦਾ ਤੇ ਉਹੀ ਸਿਹਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ੋਭਾ ਨੂੰ ਹੋਰ ਵੀ ਚਾਰ ਚੰਨ ਲਾਉਂਦਾ। ਪਰ ਕਾਰਨ ਕੀ? ਸ਼ੋਭਾ ਇਸ ਕਰਕੇ ਨਹੀਂ ਵੀ ਸੋਨਾ, ਸ਼ੋਭਾ ਇਸ ਕਰਕੇ ਨਹੀਂ ਵੀ ਸਿਹਰਾ ਕੀਮਤੀ ਹੈ, ਸ਼ੋਭਾ ਇਸ ਕਰਕੇ ਹੈ ਵੀ ਉਹ ਚੀਜ਼ਾਂ ਕਿਸ ਥਾਂ ਤੇ ਪਈਆਂ ਨੇ। ਕਿਉਂਕਿ ਆਪਾਂ ਵੇਖੀਏ ਕਿਤੇ ਹੀਰਾ ਕੱਚ ਦੇ ਵਿੱਚ ਸੁੱਟ ਦਿਓ ਤੇ ਕੋਈ ਮੇਰੇ ਵਰਗਾ ਮੂਰਖ ਜਿਹਾ ਜਿਹਨੂੰ ਕੋਈ ਸਮਝ ਨਹੀਂ, ਉਹ ਕੱਚ ਕਹਿ ਕੇ ਅੱਗੇ ਲੰਘ ਜਾਂਦਾ, ਪਰ ਜੌਹਰੀ ਕੋਲ ਦੀ ਲੰਘੇ ਤੇ ਉਹ ਕਹੇਗਾ ਵੀ ਨਹੀਂ, ਇਹ ਚਮਕਦੀ ਚੀਜ਼ ਹੈ, ਇਹ ਅਮੋਲਕ ਹੈ, ਇਹਦੀ ਕੋਈ ਕੀਮਤ ਨਹੀਂ, ਇਹ ਕੱਚ ਦੇ ਵਿੱਚ ਰਲਣ ਵਾਲਾ ਨਹੀਂ, ਇਹ ਬੜਾ ਕੀਮਤੀ ਹੀਰਾ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਸੋਈ ਸੁਹਾਵਾ ਥਾਨ, ਉਹ ਥਾਨ ਸੋਹਣਾ ਸੋਹਣਾ ਲੱਗਦਾ ਹੈ, ਸੋਹਣਾ ਬਣ ਜਾਂਦਾ। ਜਿੱਥੈ ਪ੍ਰਿਯ ਨਾਨਕ ਜੀ ਤੂੰ ਉਠਿਆ, ਨਾਨਕ ਆਖਦਾ ਜਿੱਥੇ ਮੇਰਾ ਮਾਲਕ ਪ੍ਰਗਟ ਹੋ ਜਾਂਦਾ। ਤੁਸੀਂ ਹਰ ਰੋਜ਼ ਪੜ੍ਹਦੇ ਹੋ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਲਾਜ। ਥਾਂ ਉਹੀ ਹੈ, ਘਰ ਸਾਡਾ ਉਹੀ ਹੈ, ਘਰ ਦਾ ਕਮਰਾ ਉਹੀ ਹੈ, ਪਰ ਜਦੋਂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਆਪਾਂ ਕਰਦੇ ਹਾਂ ਤੇ ਆਪਾਂ ਸਾਰੇ ਜਾਣਦੇ ਹਾਂ ਵੀ ਉਸੇ ਘਰ ਦਾ ਮਾਹੌਲ ਬਦਲ ਜਾਂਦਾ ਹੈ, ਉਸੇ ਘਰ ਦੇ ਵਿੱਚ ਆਨੰਦ ਦੀ ਦਾਤ ਵਰਤਦੀ ਹੈ। ਪਰ ਉਹ ਆਨੰਦ ਸਾਡੇ ਕਰਕੇ ਨਹੀਂ, ਜਾਂ ਗੁਰੂ ਦੀ ਸ਼ੋਭਾ ਇਸ ਕਰਕੇ ਨਹੀਂ ਵੀ ਘਰ ਸੋਹਣਾ, ਚੰਦੋਆ ਸੋਹਣਾ, ਰੁਮਾਲਾ ਸੋਹਣਾ। ਗੁਰੂ ਦੀ ਸ਼ੋਭਾ ਨੇ ਤੁਹਾਡੇ ਘਰ ਨੂੰ ਚਾਰ ਚੰਨ ਲਾਏ ਨੇ। ਸਤਿਗੁਰੂ ਬਚਨ ਕਰਦੇ ਨੇ, ਆਨੰਦ ਭਇਆ ਵਡਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਤੇਰੇ ਅੰਦਰ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਜਿਸ ਦਿਨ ਉਹ ਮਾਲਕ ਪ੍ਰਗਟ ਹੋ ਗਿਆ ਤੇ ਤੇਰੇ ਇਸੇ ਹਿਰਦੇ ਰੂਪੀ ਘਰ ਨੂੰ ਚਾਰ ਚੰਨ ਲਾ ਦੇਵੇਗਾ, ਜਿਹੜਾ ਹਿਰਦਾ ਤੇਰਾ ਵਿਕਾਰਾਂ ਦੇ ਨਾਲ ਭਰਿਆ ਹੋਇਆ। ਕਿਉਂਕਿ ਜਦੋਂ ਮਾਲਕ ਆ ਜਾਵੇ ਫਿਰ ਨਸ ਵੰਝੋ ਕਿਲ ਵੇਖੋ ਕਰਤਾ ਘਰ ਆਇਆ, ਕਰਤਾ ਘਰ ਵਿੱਚ ਆ ਜਾਵੇ, ਮਾਲਕ ਘਰ ਦੇ ਵਿੱਚ ਆ ਜਾਵੇ, ਫਿਰ ਜਿਹੜੇ ਕਿਲਵਿਕ ਹੋਣ, ਜਿਹੜੇ ਵਿਕਾਰ ਹੋਣ, ਜਿਹੜੀਆਂ ਆ ਮਾੜੀਆਂ ਆਦਤਾਂ ਹੋਣ, ਇਹ ਹਿਰਦੇ ਵਿੱਚੋਂ ਭੱਜ ਜਾਂਦੀਆਂ ਨੇ। ਹਜ਼ੂਰ ਆਖ ਰਹੇ ਨੇ, ਸੋਈ ਸੁਹਾਵਾ ਥਾਨ ਜਿੱਥੈ ਪਿਰੀਐ ਨਾਨਕ ਜੀ ਤੂੰ ਬੁੱਠਿਆ। ਹੁਣ ਕਰਤਾਰਪੁਰ ਪਹਿਲਾਂ ਵੀ ਸੀ ਤੇ ਅੱਜ ਵੀ ਹੈ, ਪਰ ਕਰਤਾਰਪੁਰ ਦੀ ਮਹਿਮਾ ਬਣੀ ਕਦੋਂ? ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਚਰਨ ਪਾਏ। ਰਾਏ ਭੋਏ ਦੀ ਤਲਵੰਡੀ ਲੋਕ ਆਖਦੇ ਸਨ, ਜਿਵੇਂ ਆਮ ਨਗਰ ਨੇ ਉਸੇ ਤਰ੍ਹਾਂ ਦਾ ਨਗਰ ਹੈ, ਪਰ ਰਾਏ ਭੋਏ ਦੀ ਤਲਵੰਡੀ ਨੂੰ ਨਨਕਾਣਾ ਬਣਾਇਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਪਏ ਹੋਏ ਚਰਨਾਂ ਨੇ। ਇਸੇ ਤਰ੍ਹਾਂ ਗੋਂਦੇ ਖੱਤਰੀ ਦਾ ਨਗਰ, ਜਿਹੜਾ ਗੋਂਦਾ ਖੱਤਰੀ ਆ ਕੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਕੋਲ ਰੋਂਦਾ, ਵਿਰਲਾਪ ਕਰਦਾ, ਤੇ ਆ ਕੇ ਉਹਨੇ ਬਚਨ ਕਹੇ ਸਨ, ਸੱਚੇ ਪਾਤਸ਼ਾਹ ਮੇਰੇ ਨਗਰ ਦੇ ਵਿੱਚ ਕੋਈ ਜਾ ਕੇ ਖੁਸ਼ ਨਹੀਂ ਹੈ। ਲੋਕ ਆਖਦੇ ਨੇ ਇਹਦਾ ਨਗਰ ਉਜੜਿਆ ਪਿਆ, ਉੱਥੇ ਉਜਾੜ ਹੈ, ਉੱਥੇ ਜੰਗਲੀ ਜਾਨਵਰ ਨੇ, ਉੱਥੇ ਭੂਤਾਂ ਦਾ ਵਸ ਹੈ, ਕਿਉਂਕਿ ਜਿੱਥੇ ਜਾਵੇਗਾ ਕੋਈ ਨਹੀਂ, ਉਹਦੇ ਬਾਰੇ ਜੋ ਮਰਜ਼ੀ ਧਾਰਨਾ ਬਣਾ ਲਓ, ਇੱਥੇ ਪ੍ਰੇਤ ਵਸਦੇ ਨੇ, ਇੱਥੇ ਰੂਹਾਂ ਵਸਦੀਆਂ ਨੇ। ਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰੂ ਅਮਰਦਾਸ ਪਾਤਸ਼ਾਹ ਦੀ ਇਹ ਜ਼ਿੰਮੇਵਾਰੀ ਲਾਈ ਵੀ ਉਸ ਨਗਰ ਵਿੱਚ ਤੁਸੀਂ ਜਾਣਾ। ਤੇ ਇਤਿਹਾਸ ਕਹਿੰਦਾ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਣ ਆਵੈ। ਪਾਤਸ਼ਾਹ ਦੇ ਚਰਨ ਪਏ ਤੇ ਉਹ ਉਜਾੜ ਭਰਿਆ ਗੋਂਦੇ ਖੱਤਰੀ ਦਾ ਨਗਰ ਗੋਇੰਦਵਾਲ ਸਾਹਿਬ ਦੀ ਧਰਤੀ ਵਿੱਚ ਤਬਦੀਲ ਹੋਇਆ। ਅੰਮ੍ਰਿਤਸਰ ਦੀ ਧਰਤੀ ਰਾਮਦਾਸਪੁਰ ਪਹਿਲਾਂ ਵੀ ਸੀ ਤੇ ਅੱਜ ਵੀ ਹੈ, ਪਰ ਅੱਜ ਉਹਦੀ ਮਹਾਨਤਾ ਇਸ ਕਰਕੇ ਹੈ ਵੀ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਉੱਥੇ ਚਰਨ ਵੀ ਪਾਏ, ਉੱਥੇ ਬਖਸ਼ਿਸ਼ਾਂ ਵੀ ਵਰਤਾਈਆਂ। ਇਸ ਕਰਕੇ ਸਤਿਗੁਰੂ ਦੇ ਬਚਨ ਨੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੋਈ ਅਸਥਿਲ ਸੋਇਨ ਚੁਬਾਰੇ। ਆਪਾਂ ਵੇਖਦੇ ਹਾਂ ਜੇ ਕੋਈ ਨਾਮ ਜਪਣ ਵਾਲਾ ਹੈ ਨਾ, ਉਹ ਆਪਣੀ ਕੁੱਲੀ ਵਿੱਚ ਬੈਠਾ ਵੀ ਮਾਲਾ ਫੇਰਦਾ, ਰੱਬ ਦਾ ਸ਼ੁਕਰਾਨਾ ਕਰਦਾ, ਤੇ ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ ਉਹਦੀ ਕੁੱਲੀ ਵੀ ਮਹਿਲਾਂ ਵਰਗੀ। ਪਰ ਦੂਜੇ ਪਾਸੇ ਕੋਈ ਮੇਰੇ ਵਰਗਾ ਭਾਵੇਂ ਮਹਿਲ ਵਿੱਚ ਬੈਠਾ ਹੋਵੇ, ਪਰ ਰੱਬ ਦਾ ਨਾਮ ਚਿੱਤ ਚੇਤੇ ਨਹੀਂ, ਤੇ ਕਹਿਣਗੇ ਤੇਰਾ ਮਹਿਲ ਵੀ ਉਜਾੜ ਤੋਂ ਪਰੇ ਹੈ, ਕਿਉਂਕਿ ਕੌਤਕ ਕੋਡ ਤਮਾਸ਼ਿਆ ਚਿਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇਈ ਅਸਥਿਲ ਸੋਇਨ ਚੌਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਤੇ ਜਿਨ੍ਹਾਂ ਨੇ ਸੱਚਮੁੱਚ ਅੰਦਰ ਪਰਮਾਤਮਾ ਨੂੰ ਪ੍ਰਗਟ ਕੀਤਾ, ਉਹਨੂੰ ਮਹਿਸੂਸ ਕੀਤਾ, ਫਿਰ ਉਹਨਾਂ ਨੇ ਤੇ ਇਹ ਗੱਲ ਕਹਿ ਦਿੱਤੀ, ਸੱਚੇ ਪਾਤਸ਼ਾਹ ਮੈਨੂੰ ਹੋਰ ਕਿਤੇ ਸਵਰਗ ਲੱਭਣ ਦੀ ਲੋੜ ਨਹੀਂ, ਮੈਂ ਮੌਤ ਤੋਂ ਬਾਅਦ ਕਿਸੇ ਸਵਰਗ ਦੀ ਕਾਮਨਾ ਕਰਦਾ ਨਹੀਂ, ਮੈਂ ਤੇ ਇਹ ਗੱਲ ਆਖਦਾ, ਜਿੱਥੈ ਰੱਖੈ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਿਪਾਲਾ ਜੀਉ। ਆ ਮੇਰੇ ਵਾਸਤੇ ਸਵਰਗ ਹੈ। ਭਿਸਤ ਨਜ਼ੀਕ ਰਾਖ ਰਹਿਮਾਨਾ, ਜੇ ਤੂੰ ਆਪਣੇ ਨਜ਼ਦੀਕ ਰੱਖਦਾ ਤੇ ਉਹ ਸਵਰਗ ਹੈ, ਜੇ ਤੇਰੇ ਤੋਂ ਦੂਰੀ ਬਣ ਜਾਵੇ ਤੇ ਉਹਦੇ ਤੋਂ ਵੱਡਾ ਕੋਈ ਨਰਕ ਨਹੀਂ। ਹਜ਼ੂਰ ਕਿਰਪਾ ਕਰ ਰਹੇ ਨੇ। ਗੁੱਝੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥੀਆ। ਉਹ ਗੁਰੂ, ਉਹ ਪਰਮਾਤਮਾ ਜਿਹੜਾ ਗੁੱਝਿਆ ਹੋਇਆ ਸੀ, ਜਿਹਨੂੰ ਪ੍ਰਗਟ ਕਰਨਾ ਸੀ, ਉਹ ਗੁਰੂ ਦੀ ਕਿਰਪਾ ਦੇ ਨਾਲ ਮੇਰੇ ਮੱਥੇ ਤੇ ਹੀ, ਮੇਰੇ ਲੇਖਾਂ 'ਚ, ਮੇਰੇ ਹਿਰਦੇ ਰੂਪੀ ਘਰ ਦੇ ਅੰਦਰ ਹੀ ਪ੍ਰਗਟ ਹੋ ਗਿਆ। ਸੋਈ ਸੁਹਾਵਾ ਥਾਨ ਜਿੱਥੈ ਪਿਰੀਏ ਨਾਨਕ ਜੀ ਤੂੰ ਉਠਿਆ। ਉਹ ਥਾਂ ਸੋਹਣਾ ਬਣ ਗਿਆ, ਉਹ ਥਾਂ ਚੰਗਾ ਲੱਗਣ ਲੱਗ ਪਿਆ। ਫਿਰ ਉਹੀ ਥਾਂ ਭਾਗਾਂ ਭਰਿਆ ਬਣਿਆ। ਸੱਚੇ ਪਾਤਸ਼ਾਹ, ਜਿਸ ਥਾਂ ਤੇ ਤੁਸੀਂ ਚਰਨ ਪਾਏ, ਕਿਉਂਕਿ ਆਪਾਂ ਇਹ ਬਚਨ ਪੜ੍ਹਦੇ ਹਾਂ ਵੀ ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਗਏ, ਉੱਥੇ ਜੇ ਸੱਜਣ ਠੱਗ ਮਿਲਿਆ ਤੇ ਗੁਰੂ ਦੀ ਕਿਰਪਾ ਦੇ ਨਾਲ ਭਾਈ ਸੱਜਣ ਬਣਿਆ। ਉੱਥੇ ਜੇ ਭੂਮੀਆਂ ਚੋਰ ਮਿਲਿਆ ਤੇ ਗੁਰੂ ਦੀ ਕਿਰਪਾ ਦੇ ਨਾਲ ਭਾਈ ਭੂਮੀਆਂ ਬਣਿਆ। ਇਹਦਾ ਭਾਵ ਹੈ ਉਹਨਾਂ ਦੇ ਜਿਹੜੇ ਹਿਰਦੇ, ਉਹਨਾਂ ਦੇ ਜਿਹੜੇ ਲੇਖ ਪਾਪਾਂ ਦੇ ਨਾਲ ਭਰੇ ਸਨ, ਜਦੋਂ ਗੁਰੂ ਦਾ ਵਾਸ ਹੋਇਆ, ਗੁਰੂ ਨੇ ਲੇਖ ਬਦਲ ਦਿੱਤੇ, ਕਿਉਂਕਿ ਗੁਰੂ ਕਿਰਪਾ ਕਰੇ ਤੇ ਉਹ ਸੱਚਮੁੱਚ ਆ ਲੇਖ ਬਦਲ ਦਿੰਦਾ, ਲੇਖੇ ਜੋਖੇ ਦਾ ਜੱਬ ਨਿਬੇੜ ਦਿੰਦਾ। ਜਦੋਂ ਗੁਰੂ ਕਿਰਪਾ ਕਰੇ, ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸੋਈ ਸੁਹਾਵਾ ਥਾਨ ਜਿੱਥੈ ਪਿਰੀਏ ਨਾਨਕ ਜੀ ਤੂੰ ਉਠਿਆ। ਉਹ ਥਾਂ ਅਤ ਸੋਹਣੀ ਹੈ, ਅਤ ਰਮਣੀਕ ਹੈ। ਨਹੀਂ ਤੇ ਸਤਿਗੁਰੂ ਦੇ ਬਚਨ ਨੇ, ਚਾਹੇ ਕੋਈ ਕਿੰਨਾ ਵੀ ਸੋਹਣਾ ਹੋਵੇ, ਚੰਗੀ ਕੁਲ ਦੇ ਵਿੱਚ ਪੈਦਾ ਹੋਇਆ ਹੋਵੇ, ਲੋਕ ਧਨਵਾਨ ਵੀ ਕਹਿਣ, ਕੁਲਵੰਤ ਵੀ ਕਹਿਣ, ਪਤਵੰਤ ਵੀ ਕਹਿਣ, ਪਰ ਜੇ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ, ਫਿਰ ਪਰਮਾਤਮਾ ਦੀ ਬਾਣੀ ਆਖਦੀ ਹੈ ਤੂੰ ਮਿਰਤਕ ਹੈ, ਕਿਉਂਕਿ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੀ ਪ੍ਰੀਤ ਨਹੀਂ ਭਗਵੰਤ। ਗੁਰੂ ਕਿਰਪਾ ਕਰੇ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।